ਵਿੱਚ ਸਮੁੰਦਰਾਂ ਕਸ਼ਤੀ ਤਰ ਗਈ, ਕੁੱਲੀ ਰਹਿ ਗਿਆ ਸੁੱਤਾ ਬੰਦਾ। ਕੁੱਤਿਆਂ ਨਾਲ ਹੈ ਪਿਆਰ ਪੈ ਗਿਆ, ਬੰਦਾ ਬਣਿਆ ਕੁੱਤਾ ਬੰਦਾ। ਨਾਲ ਚਲਾਕੀ ਕੁਝ ਨਹੀਂ ਮਿਲਦਾ, ਮਿਲਿਆ ਉਹਨੂੰ ਜੋ ਭੋਲਾ ਬੰਦਾ। ਆਪਣੀ ਆਵਾਜ਼ ਤਾਂ ਸੁਣ ਹੀ ਲੈਂਦਾ, ਚਾਹੇ ਹੋਵੇ ਬੋਲਾ ਬੰਦਾ। ਉੱਤੋਂ ਉੱਤੋਂ ਆਪਣੇ ਬਣਦੇ, ਅੰਦਰੋਂ ਸੜਦਾ ਰਹਿੰਦਾ ਬੰਦਾ। ਵੀਰ ਵੀ ਕਿਹੜਾ ਘੱਟ ਹੈ ਲੋਕੋ, ਉਹ ਵੀ ਨਹੀਂਓ ਚੰਗਾ ਬੰਦਾ। ਰੱਬ ਨੂੰ ਜੰਗਲੀ ਲੱਭਦਾ ਫਿਰਦਾ, ਅੰਦਰੋਂ ਨਹੀਂਓ ਲੱਭਦਾ ਬੰਦਾ। ਰੱਬ ਨੇ ਪੂਰਾ ਕਰਕੇ ਘੱਲਿਆ, ਫਿਰ ਵੀ ਰਹਿੰਦਾ ਮੰਗਦਾ ਬੰਦਾ। ਕੈਸਾ ਸਮਾਂ ਆ ਗਿਆ ਲੋਕੋ, ਬੰਦਾ ਬਣਿਆ ਜ਼ਹਿਰੀ ਬੰਦਾ। ਵੀਰ ਵੀ ਠਰ ਕੇ ਚੁੱਪ ਹੋ ਗਿਆ, ਜਿੱਦਾਂ ਬਹਿੰਦਾ ਪੈਰੀਂ ਬੰਦਾ।